ਸਿਆਣਿਆਂ ਦਾ ਕਥਨ ਹੈ। ਗੁਰੂ ਕੇ ਸ਼ਬਦ ਦੁਆਰਾ ਅਸੀਂ ਤੇ ਇਸ ਮਨ ਨੂੰ ਰੋਕਣਾ। ਗੁਰਮੁਖ ਆਪਣਾ ਮਨ ਮਾਰਿਆ, ਸ਼ਬਦ ਕਸਵੱਟੀ ਲਾਏ। ਗੁਰਮੁਖਾਂ ਨੇ ਆਪਣੇ ਮਨ ਦਾ ਮੰਦਾ ਸੁਭਾਅ ਮਾਰ ਲਿਆ ਹੈ, ਸ਼ਬਦ ਦੀ ਕਸਵੱਟੀ ਤੇ ਪਰਖਦੇ ਨੇ। ਜੋ ਗੁਰੂ ਕਾ ਹੁਕਮ ਹੈ, ਗੁਰੂ ਕੀ ਬਾਣੀ ਵਿੱਚ ਮੇਰਾ ਮਨ ਉਸ ਅਨੁਸਾਰ ਹੈ ਕਿ ਨਹੀਂ। ਜਿੰਨਾ ਫਰਕ ਹੈ ਓਨੀ ਕੁ ਹੀ ਤਿਆਗ ਦੇ। ਫਿਰ ਪਰਖ ਕੇ ਵੇਖਦਾ ਹੈ, ਸੁਨਿਆਰਾ ਉਹ ਥਾਲੀ ਵਿੱਚ ਪਾ ਕੇ ਫਿਰ ਸੋਨੇ ਦੀ ਧਾਰ ਪਰਖਦਾ ਹੈ, ਉਹ ਪੱਥਰ ਦੀ ਗੀਟੀ ਦੇ ਉੱਪਰ ਧਾਰ ਹਾਲੇ ਵੀ ਕੁਛ ਮੈਲੀ ਹੈ, ਪਾਓ ਦੁਬਾਰਾ ਕੁਠਾਲੀ ਵਿੱਚ, ਤੀਸਰੀ ਵਾਰੀ ਪਾਓ। ਜਦੋਂ ਉਹ ਠੀਕ ਹੋ ਗਿਆ ਫਿਰ ਪਰਖ ਖਜ਼ਾਨੇ ਪਾਇਆ ਸਰਾਫੀ, ਫਿਰ ਨਹੀਂ ਪਾਈ ਗਿਆ, ਫਿਰ ਨਹੀਂ ਪਾਇਆ ਗਿਆ। ਗੁਰਸਿੱਖ ਪਰਖਦਾ ਹੈ ਆਪਣੇ ਮਨ ਰੂਪੀ ਸੋਨੇ ਨੂੰ, ਸੀ ਤਾਂ ਸੋਨਾ ਨਾ, ਮਨ ਤੂੰ ਜੋਤ ਸਰੂਪ ਹੈ, ਪਰ ਇਸ ਨੂੰ ਮਾਇਆ ਲਾਗੀ ਭਰਮ ਭੁਲਾਈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਇੱਕ ਆਦਮੀ ਲੱਕੜਹਾਰਾ ਲੱਕੜਾਂ ਵੱਢਦੇ ਦੁਪਹਿਰਾ ਹੋ ਗਿਆ, ਲੱਕੜਾਂ ਚੱਕ ਲਈਆਂ, ਤੁਰ ਪਿਆ, ਪਰ ਗਰਮੀ ਬੜੀ ਤੇ ਛਾਂ ਦੀ ਬਿਰਛ ਬੜੀ ਵਧੀ, ਬਿਰਛ ਦੀ ਛਾਂ ਬੜੀ ਵਧੀਆ। ਰੱਖੀ ਉੱਥੇ ਪੰਡ ਤੇ ਲੰਮਾ ਪੈ ਗਿਆ, ਸੌਂ ਗਿਆ, ਆਰਾਮ ਆਇਆ, ਉੱਠਿਆ, ਵਿਚਾਰ ਜੀ ਕਰ ਰਿਹਾ ਸੀ। ਕਹਾਵਤ ਹੈ ਕਿ ਪੰਜਾਬੀਆਂ ਦੇ ਹੱਥ ਨਹੀਂ ਚੱਲੇ ਰਹਿੰਦੇ, ਬੰਗਾਲੀਆਂ ਦੀ ਜ਼ੁਬਾਨ। ਬੰਦਾ ਬੈਠਾ ਹੋਰ ਨਹੀਂ ਤੇ ਪਾਬੀ ਹਲਾਈ ਜਾਵੇਗਾ, ਹੱਥ ਹੀ ਹਲਾਈ ਜਾਵੇਗਾ, ਤਿਨਕਾ ਹੀ ਤੋੜੀ ਜਾਵੇਗਾ, ਪਰ ਆਮ ਬੰਦਾ ਰੱਬ ਦਾ ਪਿਆਰਾ ਨਹੀਂ, ਉਹਨਾਂ ਇੰਦਰੀਆਂ ਤੇ ਕਾਬੂ ਪਾਇਆ ਹੁੰਦਾ। ਇਹ ਵਿਚਾਰ ਕਰ ਰਿਹਾ ਤੇ ਧਰਤੀ ਨੂੰ ਫੋਲ ਰਿਹਾ, ਕੋਈ ਚਿੰਤਾ ਜੀ ਮਨ ਵਿੱਚ ਹੈ। ਵਿੱਚੋਂ ਇੱਕ ਲਾਲ ਨਿਕਲ ਆਇਆ, ਕੁਦਰਤੀ ਲਾਲ। ਉਹ ਪਕੜ ਕੇ ਜੇਬ ਵਿੱਚ ਪਾ ਲਿਆ ਤੇ ਜੇਬ ਸੀ ਮੂਹਰੇ ਵਾਲੀ। ਅੱਗੇ ਆਇਆ ਨਦੀ ਸੀ, ਨਦੀ ਤੋਂ ਪਾਣੀ ਪੀਣ ਲੱਗਾ, ਖਿਆਲ ਹੀ ਨਹੀਂ ਆਇਆ ਕਿ ਜੇਬ ਵਿੱਚੋਂ ਕੋਈ ਚੀਜ਼ ਡਿੱਗ ਨਾ ਪਵੇ। ਨੀਵਾਂ ਹੋਇਆ ਤੇ ਉਹ ਲਾਲ ਉਸ ਨਦੀ ਵਿੱਚ ਡਿੱਗ ਪਿਆ। ਅੱਗੇ ਚਲਾ ਗਿਆ ਪਛਤਾਉਂਦਾ ਹੋਇਆ, ਉਸ ਨੂੰ ਆ ਜਾਲਾ ਲੱਗ ਗਿਆ, ਜਾਲਾ। ਸੋ ਕਈ ਦਿਨਾਂ ਤੋਂ ਬਾਅਦ ਕਿਤੇ ਉਸਨੇ ਮੱਛੀ ਖਰੀਦੀ, ਉਹ ਲਾਲ ਉਸ ਮੱਛੀ ਨੇ ਨਿਗਲ ਲਿਆ ਸੀ, ਉਸ ਦੇ ਪੇਟ ਵਿੱਚੋਂ ਨਿਕਲਿਆ। ਪ੍ਰਤੀਤ ਹੁੰਦਾ ਹੈ, ਮਣੀ ਵੀ ਕਹਿੰਦੇ ਹਨ, ਅਲੰਕਾਰ ਮਹਾਂਪੁਰਖ ਸੁਣਾਇਆ ਕਰਦੇ, ਮਣੀ ਵੀ ਉਸ ਨੂੰ ਕਿਹਾ ਕਰਦੇ, ਚਿੰਤਾ ਮਣੀ ਮਣੀ।
ਉਹ ਵੇਖਿਆ ਕਿ ਕੋਈ ਕੋਈ ਦਮਕ ਇਹਦੇ ਵਿੱਚ ਜ਼ਰੂਰ ਨਿਕਲਦੀ ਹੈ, ਪਰ ਇਸ ਦੇ ਉੱਪਰ ਮੈਲ ਕੁਚੈਲ ਦੀ ਖਬਰੇ ਕੀ ਚੀਜ਼ ਹੈ। ਕੋਲ ਸੀ ਪਿਆ ਹੋਇਆ, ਕੋਲ ਸੀ ਵੱਡਾ ਭਾਰੀ ਪਹਾੜ, ਕਹਿੰਦੇ ਇਸ ਨਾਲ ਰਗੜ ਕੇ ਵੇਖ ਲਈਏ। ਜਿਵੇਂ ਜਿਵੇਂ ਉਹਨੂੰ ਰਗੜਿਆ ਤਿਵੇਂ ਤਿਵੇਂ ਚਮਕਾਂ ਤੇ ਦਮਕਾਂ ਨਿਕਲੀਆਂ। ਚਮਕਾਂ ਦਮਕਾਂ ਨਿਕਲਣ ਤੋਂ ਬੜਾ ਹੀ ਅਚਰਜ ਹੋਇਆ, ਬਹੁਤ ਬੇਕੀਮਤਾ ਲਾਲ ਪ੍ਰਾਪਤ ਹੋਇਆ। ਇਹ ਹੈ ਦ੍ਰਿਸ਼ਟਾਂਤ ਦਾ ਦ੍ਰਿਸ਼ਟਾਂਤ ਸਾਡਾ ਮਨ ਰੂਪੀ ਲਾਲ, ਇਹ ਜੀਵ ਰੂਪ ਲੱਕੜਹਾਰਾ ਵਿਚਾਰਾ, ਇਹ ਮਿਹਨਤ ਮੁਸ਼ੱਕਤਾਂ ਇਹ ਕੀ ਕਰਦਾ ਹੈ? ਕਿਸੇ ਧੂਣੀਆਂ ਤਾਲੀਆਂ, ਜਲ ਧਾਰੇ ਕਰ ਲਏ, ਪੁੱਠਾ ਲਮਕ ਲਿਆ, ਵਰਤ ਰੱਖ ਲਿਆ, ਇਹ ਮਾੜੇ ਮੋਟੇ ਜਿਹੇ ਕੰਮ ਇਹੋ ਜਿਹੇ, ਮੁਸ਼ੱਕਤ ਬਹੁਤੀ ਤੇ ਪ੍ਰਾਪਤੀ ਘੱਟ। ਲੱਕੜਹਾਰੇ ਦੀ ਮਿਹਨਤ ਬਹੁਤੀ ਹੁੰਦੀ ਹੈ ਤੇ ਪ੍ਰਾਪਤੀ ਘੱਟ ਹੁੰਦੀ ਹੈ ਵਿਚਾਰੇ ਦੀ। ਇਹ ਪਾਸੇ ਜਿਹੜਾ ਲੱਗਾ ਹੋਇਆ ਸੀ, ਸੋ ਇਸ ਨੂੰ ਇਹ ਬ੍ਰਹਮ ਵਿਦਿਆ ਰੂਪ ਜਾਂ ਇਹ ਮਨ ਰੂਪੀ ਲਾਲ ਪ੍ਰਾਪਤ ਤਾਂ ਹੋਇਆ ਸੀ ਪਰਮੇਸ਼ਰ ਦੀ ਜੋਤ ਵਾਲਾ, ਪਰ ਇਹ ਆਸਾ ਰੂਪੀ ਨਦੀ ਤੇ ਪਦਾਰਥਾਂ ਰੂਪੀ ਪਾਣੀ ਪੀਣ ਲੱਗ ਪਿਆ। ਆਸਾ ਨਦੀ ਤੇ ਪਦਾਰਥਾਂ ਰੂਪੀ ਪਾਣੀ ਪੀਣ ਲੱਗ ਪਿਆ। ਇਸ ਦਾ ਮਨ, ਇਹਦੀ ਬਿਰਤੀ ਇਹ ਉਸ ਨਦੀ ਦੇ ਵਿੱਚ, ਆਸਾ ਰੂਪੀ ਨਦੀ ਵਿੱਚ ਹੀ ਡਿੱਗ ਪਈ ਹੈ। ਐਸ ਸਾਲ ਇੱਕ ਦੁਕਾਨ ਬਣਾਉਣੀ ਹੈ, ਅਗਲੇ ਸਾਲ ਦੂਸਰੀ ਦੁਕਾਨ ਵਾਲੇ ਨਾਲ ਵੀ ਹਿੱਸਾ ਪਾ ਲੈਣਾ ਹੈ, ਅਗਲੇ ਸਾਲ ਹੋਰ ਗੱਲ ਵੱਧ ਜਾਊ, ਅਗਲੇ ਸਾਲ ਹੋਰ, ਉਦੋਂ ਅਗਲੇ ਸਾਲ ਬੱਚਾ ਵੀ ਪੜ੍ਹ ਕੇ ਨੌਕਰੀ ਤੇ ਲੱਗ ਜਾਊ। ਇਹ ਆਸਾ ਲੰਮੀ ਤੋਂ ਲੰਮੀ ਪਦਾਰਥਾਂ ਦੀ, ਇਹ ਬੜੇ ਚਿਰ ਤੋਂ ਲੈ ਕੇ ਨਦੀ ਵਗ ਰਹੀ ਹੈ, ਜਦੋਂ ਤੋਂ ਲੈ ਕੇ ਸ੍ਰਿਸ਼ਟੀ ਚੱਲੀ ਤੇ ਜਦੋਂ ਤੱਕ ਸ੍ਰਿਸ਼ਟੀ ਰਹਿਣੀ, ਇਹ ਐਸਾ ਆਸਾ ਨਦੀ ਦਾ ਪ੍ਰਵਾਹ, ਇਹਦੇ ਵਿੱਚੋਂ ਮਨ ਰੂਪੀ ਲਾਲ ਡਿੱਗ ਪਿਆ। ਗੁਰੂ ਪਿਆਰਿਓ, ਪਰ ਕਿਸੇ ਸਿਆਣੇ ਰਾਹੀਂ ਇਹਨੂੰ ਪਤਾ ਲੱਗਾ ਕਿ ਤੇਰਾ ਮਨ ਤਾਂ ਵਿਸ਼ੇ ਵਿਕਾਰਾਂ ਵਿੱਚ, ਪਦਾਰਥਾਂ ਵਿੱਚ ਖੱਚਤ ਹੋ ਗਿਆ, ਇੱਥੇ ਸਦਾ ਨਹੀਂ ਰਹਿਣਾ। ਇਸ ਮਨ ਨੂੰ ਪਵਿੱਤਰ ਬਣਾ ਤੇ ਵਾਹਿਗੁਰੂ ਦੇ ਵਿੱਚ ਅੰਤਰੋਂ ਅਭੇਦ ਹੋਣਾ, ਤੂੰ ਤਾਂ ਆਸਾ ਦੇ ਵਿੱਚ ਹੀ ਖੱਚਤ ਹੋ ਗਿਆ, ਪਦਾਰਥਾਂ ਰੂਪੀ ਜਲ ਵਿੱਚ ਹੀ ਰੁੜ ਗਿਆ। ਖਿਆਲ ਕਰ ਕੁਛ। ਹੱਥ ਵਿੱਚ ਇਹ ਪਕੜਨ ਲੱਗਾ ਉਸ ਮਨ ਰੂਪੀ ਲਾਲ ਨੂੰ, ਉਹਦੇ ਵਿੱਚੋਂ ਕੋਈ ਕੋਈ ਚਮਕ ਤਾਂ ਨਿਕਲਦੀ ਹੈ। ਕਦੇ ਕਦੇ ਮਨ ਇਕਾਗਰ ਹੁੰਦਾ ਹੈ ਤੇ ਕਦੇ ਕਦੇ ਗੁਰੂ ਕੀ ਬਾਣੀ ਸੁਣ ਕੇ ਮਨ ਠਰਦਾ ਹੈ, ਕੀਰਤਨ ਦਾ ਅਸਰ ਹੋ ਜਾਂਦਾ ਹੈ, ਕਥਾ ਦਾ ਅਸਰ ਹੋ ਜਾਂਦਾ ਹੈ। ਹੋਰ ਨਹੀਂ ਤਾਂ ਜਲੂਸ ਵੱਡਾ ਭਾਰੀ ਵੇਖ ਕੇ ਉਦੋਂ ਅਸਰ ਪੈ ਗਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਕੁਰਬਾਨੀ ਵਿੱਚ ਬਰਕਤ, ਸਚਾਈ ਫਿਰ ਵੀ ਸਚਾਈ ਹੈ।
ਭੁਲੇਖਾ ਜਿਹਾ ਪਿਆ ਹੋਇਆ ਸੀ, ਫਲਾਨਾ ਵੀ ਇਹੋ ਜਿਹਾ ਹੋ ਸਕਦਾ, ਢਿਮਕਾ ਵੀ ਹੋ ਸਕਦਾ ਹੈ, ਪਰ ਉਹ ਵਿਚਾਰਨ ਲੱਗਾ ਹੋ ਸਕਦਾ ਹੋਵੇਗਾ, ਪਰ ਲੋਹੇ ਦੇ ਪਿੰਜਰੇ ਵਿੱਚ ਬਹਿਣ ਵਾਲਾ ਨਹੀਂ ਕੋਈ। ਤੇ ਉਹਦੇ ਨਾਲ ਦੇ ਉਹਨੂੰ ਲਾਲਚ ਦੇ ਦਿੱਤਾ, ਤੈਨੂੰ ਨਵਾਬ ਤੇ ਸੂਬੇ ਬਣਾਉਣਾ ਹੈ। ਉਹ ਆਂਹਦੇ ਨਹੀਂ, ਅਸੀਂ ਨਹੀਂ ਬਣਨਾ। ਫਿਰ ਉਹ ਕਹਿੰਦੇ ਆਰੇ ਨਾਲ ਚੀਰਨਾ ਤੇ ਦੇਗੇ ਵਿੱਚ ਉਬਾਲਣਾ ਤੇ ਅੱਗ ਵਿੱਚ ਸਾੜਨਾ। ਕਹਿੰਦੇ ਹਾਂ ਗੱਲ ਪ੍ਰਵਾਨ ਆ, ਹਾਂ ਜਿਹੜੀ, ਹੋਰ ਨਹੀਂ ਕੋਈ। ਉਹ ਵਿਚਾਰਵਾਨ ਜਿਉਂ ਵਿਚਾਰਨ ਲੱਗਾ, ਕਹਿੰਦੇ ਭੁਲੇਖੇ ਨਾਲ ਹੀ ਮੰਨੀ ਬੈਠੇ ਸੀ, ਫਲਾਨਾ ਵੀ ਇਹੋ ਜਿਹਾ ਹੋ ਸਕਦਾ, ਫਲਾਨਾ ਵੀ ਹੋ ਸਕਦਾ ਹੈ, ਪਰ ਇਹੋ ਜਿਹੇ ਗੁਣ ਜੇ ਕਿਤੇ ਉਹਦੇ ਬੰਦਿਆਂ ਵਿੱਚ ਅਗਾਂਹ ਵੇਖਣੇ ਚਾਹੇ ਤਾਂ ਕੋਈ ਵੀ ਨਹੀਂ। ਇਸ ਵਾਸਤੇ ਨਹੀਂ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਹੀ ਸਾਚਾ ਗੁਰ ਲਾਧੋ ਰੇ, ਬਾਕੀ ਭੁਲੇਖਾ ਹੀ ਭੁਲੇਖਾ, ਮੱਖਣ ਸ਼ਾਹ ਵਰਗਾ ਵੀ ਕੋਈ ਪੈਦਾ ਹੋ ਜਾਂਦਾ। ਹੁਣ ਇਹ ਵੇਖਦਾ ਜਿਹੜਾ ਮਨ ਰੂਪੀ ਇਹ ਲਾਲ ਹੈ, ਇਹਦੇ ਦੁਆਲੇ ਖਾਲਸਾ ਜੀ ਮੋਹ ਦਾ ਜਾਲਾ ਪੈ ਗਿਆ, ਮੋਹ ਦਾ ਜਾਲਾ, ਧੀਆਂ ਦਾ ਮੋਹ, ਪੁੱਤਰਾਂ ਦਾ ਮੋਹ, ਸੰਬੰਧੀਆਂ ਦਾ ਮੋਹ, ਆਪਣੀ ਦੇਹ ਦਾ ਹੀ ਮੋਹ ਬੜਾ ਭਾਰੀ। ਹੁਣ ਇਹਦੀਆਂ ਚਮਕਾਂ ਕਢਾਉਣੀਆਂ ਨੇ, ਕੱਢਣੀਆਂ ਨੇ ਜ਼ਰੂਰ। ਉਹ ਸਿਆਣੇ ਸਤਿਗੁਰੂ ਜੀ ਅਥਵਾ ਸਿਆਣੇ ਪੰਜ ਪਿਆਰੇ, ਉਹ ਕਹਿੰਦੇ ਨੇ ਇਹਦਾ ਮੋਹ ਦਾ ਜਾਲਾ ਲਾਹ ਗੁਰੂ ਕੇ ਪਿਆਰਿਆ। ਪਰ ਇਹ ਗੁਰੂ ਕੀ ਬਾਣੀ ਪਹਾੜ ਦੀ ਨਿਆਈਂ ਅਚਲ ਹੈ, ਗੁਰੂ ਕਾ ਸ਼ਬਦ, ਗੁਰੂ ਕੇ ਸ਼ਬਦ ਦੇ ਨਾਲ ਇਹਨੂੰ ਰਗੜ ਚੰਗੀ ਤਰ੍ਹਾਂ, ਜਿਵੇਂ ਜਿਵੇਂ ਰਗੜੇਗਾ ਤਿਵੇਂ ਤਿਵੇਂ ਮੋਹ ਦਾ ਜਾਲਾ ਦੂਰ। ਫਿਰ ਇਹਦੇ ਵਿੱਚੋਂ ਚਮਕਾਂ ਕਿਹੋ ਜਿਹੀਆਂ ਨਿਕਲ ਗਈਆਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰਾ ਨਾਲ ਹੈ, ਗੁਰਮਤਿ ਰੰਗ ਮਾਣ। ਗੁਰਮਤਿ ਕਸਵੱਟੀ ਤੇ ਪਰਖਣਾ, ਗੁਰਮਤਿ ਕਸਵੱਟੀ ਤੇ ਠੀਕ ਮੇਰਾ ਮਨ ਗੁਰਮਤਿ ਹੈ, ਮੇਰਾ ਜੀਵਨ ਗੁਰਸਿੱਖੀ ਵਾਲਾ ਹੈ, ਮੇਰਾ ਜੀਵਨ ਗੁਰੂ ਕੇ ਆਸ਼ੇ ਅਨੁਸਾਰ ਹੈ। ਹਜ਼ੂਰ ਕਹਿੰਦੇ ਨੇ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।